ਪਿੰਡ ਮੱਲਕੇ ਦੇ ਵਸਨੀਕ ਪੰਜਾਬੀ ਗਾਇਕ ਰਾਜ ਬਰਾੜ ਜੀ ਦੀ ਬਰਸੀ ਦੇ ਸਮਾਗਮ ਵਿੱਚ, ਨੌਵੀਂ ਬਰਸੀ ਅੱਜ ਹੈ, ਸਮਾਗਮ ਵਿੱਚ ਇਕੱਤਰ ਹੋਈ ਸੰਗਤ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿਹੜੀ ਇਸ ਸਮਾਗਮ ਵਿੱਚ ਤੁਸੀਂ ਸਾਰਿਆਂ ਨੇ ਹਾਜ਼ਰੀ ਭਰੀ ਹੈ। ਸੋ ਜਿਹੜਾ ਕਲਾਕਾਰ ਹੁੰਦਾ ਹੈ ਜਾਂ ਖਿਡਾਰੀ ਹੁੰਦਾ ਹੈ, ਉਹਦਾ ਇੱਕ ਮੈਸੇਜ ਹੁੰਦਾ ਹੈ ਪਿਛਲੀਆਂ ਪੀੜ੍ਹੀਆਂ ਵਾਸਤੇ। ਜਿਸ ਤਰ੍ਹਾਂ ਸਾਡੇ ਬਾਘਾ ਬਰਾੜ ਜੀ ਮੱਲਕੇ ਕਬੱਡੀ ਖਿਡਾਰੀ, ਉਹਨਾਂ ਤੋਂ ਬਾਅਦ ਵਿੱਚ ਗਰਾਊਂਡਾਂ ਦੇ ਵਿੱਚ ਕਈ ਸਾਡੇ ਖਿਡਾਰੀ ਪੈਦਾ ਹੋਏ ਆ। ਰਾਜ ਬਰਾੜ ਜੀ ਗਾਇਕੀ ਖੇਤਰ ਦੇ ਵਿੱਚ ਜਦੋਂ ਤੁਰੇ ਆ, ਉਸ ਤੋਂ ਬਾਅਦ ਉਹਨਾਂ ਦੇ ਮਗਰ ਪੈੜਾਂ ਦੇ ਵਿੱਚ ਪੈੜਾਂ ਰੱਖਦੀ ਕਈ ਕਲਮ ਸਾਡੇ ਪਿੰਡ ਮੱਲਕੇ ਦੀ ਤੁਰੀ ਆ, ਜਿਨ੍ਹਾਂ ਵਿੱਚ ਮੱਖਣ ਬਰਾੜ ਜੀ ਦਾ ਵੀ ਜ਼ਿਕਰ ਹੁੰਦਾ ਹੈ ਔਰ ਦੂਜੇ ਮੁੰਡੇ ਵੀ ਹੈਗੇ ਆ। ਸੋ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਸਮਾਗਮਾਂ ਦੇ ਵਿੱਚ ਇਕੱਤਰ ਹੋਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਪਿੰਡ ਮੱਲਕੇ ਵੱਲੋਂ ਦੁਨੀਆ ਭਰ ਦੇ ਲੋਕਾਂ ਵਿੱਚ ਵਸਦੇ ਪੰਜਾਬੀਅਤ ਨੂੰ ਬਹੁਤ ਬਹੁਤ ਪਿਆਰ। ਸਤਿ ਸ੍ਰੀ ਅਕਾਲ।
ਹਾਂਜੀ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸਾਰੀ ਗੁਰੂ ਕੀ ਸੰਗਤ ਬਹੁਤ ਮਹਾਨ ਸ਼ਖਸੀਅਤ, ਨਾਮਵਰ ਕਲਾਕਾਰ, ਪੰਜਾਬੀ ਸੱਭਿਆਚਾਰਾਂ ਦੇ ਮੁਖੀ ਸਤਿਕਾਰਯੋਗ ਰਾਜ ਬਰਾੜ ਜੀ ਦੀ ਨੌਵੀਂ ਬਰਸੀ ਤੇ ਆਪਾਂ ਇਕੱਤਰ ਹੋਏ ਗੁਰੂ ਕੀ ਸੰਗਤ। ਸਭ ਤੋਂ ਪਹਿਲਾਂ ਜੀ ਆਇਆਂ ਨੂੰ, ਸਭ ਤੋਂ ਪਹਿਲਾਂ ਗੁਰਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਰਾਜ ਬਰਾੜ ਜੀ ਦੀ ਨੌਵੀਂ ਬਰਸੀ ਤੇ ਪਰਿਵਾਰ ਨੇ ਧੁਰ ਕੇ ਬਾਣੀ ਆਈ, ਤਿਨ ਸਗਲੀ ਚਿੰਤਨ ਪਾਈ ਦੇ ਸ੍ਰੀ ਸਾਹਿਬ ਪਾਤਸ਼ਾਹ ਆਰੰਭ ਕਰਵਾਏ, ਭੋਗ ਪਾਏ ਗਏ, ਅਰਦਾਸ ਹੋਈ, ਹੁਕਮਨਾਮਾ ਸਭ ਹੋਇਆ। ਉਪਰੰਤ ਕਵੀਸ਼ਰੀ ਜਥਾ ਭਾਈ ਗੋਪਾਲ ਸਿੰਘ ਜੀ ਸਮਾਲਸਰ ਵਾਲੇ, ਉਹਨਾਂ ਨੇ ਰਾਜ ਬਰਾੜ ਦੀ ਯਾਦ ਵਿੱਚ ਇੱਕ ਕਵਿਤਾ ਗਾਈ। ਰਾਜ ਬਰਾੜ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਰਾਜ ਬਰਾੜ ਭਾਵੇਂ ਸਰੀਰ ਕਰਕੇ ਚਲੇ ਗਏ ਨੇ, ਪਰ ਜਿਹੜਾ ਨਾਮ ਉਹਨਾਂ ਦਾ ਬੜਾ ਉੱਚਾ ਹੈ। ਉਹਨਾਂ ਦਾ ਪਰਿਵਾਰ, ਉਹਨਾਂ ਦਾ ਬੇਟਾ ਜੋਸ ਅਤੇ ਬੇਟੀ ਸਰਤਾਜ, ਸਾਡੀ ਸਤਿਕਾਰਯੋਗ ਭੈਣ ਜੀ ਇੱਥੇ ਪਹੁੰਚੇ ਹੈ, ਹੋਰ ਗੁਰੂ ਕੀਆਂ ਸੰਗਤਾਂ ਨੇ ਹਾਜ਼ਰੀ ਲਵਾਈ ਹੈ। ਆਓ, ਕਿਸੇ ਕਵੀ ਨੇ ਲਿਖਿਆ ਹੈ, ਯਾਦਾਂ ਵਿੱਚ ਸਦਾ ਉਹਨਾਂ ਦੇ ਮੇਲੇ ਪਏ ਲੱਗਦੇ ਨੇ, ਫੁੱਲਾਂ ਦੀ ਹੁੰਦੀ ਵਰਖਾ, ਦੀਪ ਪਏ ਜਗਦੇ ਨੇ, ਗਾਵਣਗੇ ਢਾਡੀ ਵਾਰਾਂ, ਸੰਗਤਾਂ ਜੁੜ ਬਹਿਣਗੀਆਂ, ਰਾਜ ਬਰਾੜ ਸਿੰਘ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਜ਼ਿੰਦਗੀ ਦਾ ਸਫ਼ਰ ਆਦਮੀ ਲਿਖਿਆ ਜੋ ਕਰਦਾ ਹੈ, ਘੜਿਆ ਜੋ ਫੁੱਟਦਾ ਵੀ ਹੈ, ਜੰਮਿਆ ਸੋ ਮਰਦਾ ਹੈ, ਉਸ ਦੀ ਨੇਕੀ ਦੀਆਂ ਸੱਧਰਾਂ। ਆ ਉਹਨਾਂ ਦੀ ਨੇਕੀ ਦਾ ਕਰਕੇ ਆ ਠਾਠਾਂ ਮਾਰਦਾ ਇਕੱਠ ਇਕੱਤਰ ਹੋ ਰਿਹਾ ਹੈ। ਉਸ ਦੀ ਨੇਕੀ ਦੀਆਂ ਸੱਧਰਾਂ ਢਾਹੇ ਨਾ ਢਹਿਣਗੀਆਂ, ਰਾਜ ਬਰਾੜ ਸਿੰਘ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਇੱਥੇ ਬਸ ਨਹੀਂ, ਕਵੀ ਲਿਖਦਾ ਹੈ, ਜਿਸ ਦਾ ਸਾਰਾ ਹੀ ਜੀਵਨ ਯਾਦਾਂ ਵਿੱਚ ਹੰਢਿਆ ਹੈ, ਜਿਸ ਦਾ ਸਾਰਾ ਹੀ ਜੀਵਨ ਯਾਦਾਂ ਵਿੱਚ ਹੰਢਿਆ ਹੈ, ਜਿਸ ਨੇ ਤੂਫਾਨ ਵੀ ਲਿਆ, ਚਾਨਣ ਵੀ ਵੰਡਿਆ ਹੈ। ਸੱਥਾਂ ਵਿੱਚ ਸਦਾ ਉਹਨਾਂ ਦੀਆਂ, ਸੱਥਾਂ ਵਿੱਚ ਸਦਾ ਉਹਨਾਂ ਦੀਆਂ ਬਾਤਾਂ ਹੀ ਪੈਣਗੀਆਂ। ਰਾਜਬਰਾੜ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਰਾਜਬਰਾੜ ਸਿੰਘ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਇੰਨਾ ਕੁਝ ਕਹਿੰਦਾ ਹੋਇਆ ਮੈਂ ਰਾਗੀ ਗੁਰਪ੍ਰੀਤ ਸਿੰਘ ਰੋਡਿਆਂ ਵਾਲਾ ਖਿਮਾ ਦਾ ਜਾਚਕ ਹਾਂ। ਹੋਈਆਂ ਭੁੱਲਾਂ ਦੀ ਭੁੱਲ ਚੁੱਕ ਮਾਫ ਕਰਨੀ, ਸਾਰੀਆਂ ਸੰਗਤਾਂ ਦੇ ਸਤਿਗੁਰੂ ਪਾਤਸ਼ਾਹ ਭਲਾ ਕਰਨ। ਆਓ ਇੱਕ ਹੀ ਅਰਦਾਸ ਕਰ ਜਾਈਏ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।